ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਨਵਾਂ ਵੀਡੀਓ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਦੋ ਨੋਟੀਫਿਕੇਸ਼ਨ ਸਾਂਝੇ ਕਰਨੇ, ਦੋਨੋਂ ਸਿਹਤ ਵਿਭਾਗ ਦੇ ਨੋਟੀਫਿਕੇਸ਼ਨ ਹੈ। ਆਮ ਆਦਮੀ ਕਲੀਨਿਕਸ ਦੇ ਲਈ ਇਹ ਭਰਤੀ ਹੈ ਕੀਤੀ ਜਾਣੀ ਹੈ। ਤਾਂ ਵਾਰੀ-ਵਾਰੀ ਨੋਟੀਫਿਕੇਸ਼ਨ ਦੋਨੋਂ ਸਾਂਝੇ ਕਰਾਂਗੇ। ਵੀਡੀਓ ਪੂਰਾ ਜ਼ਰੂਰ ਵੇਖਿਓ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰ ਦਿਓ ਜੀ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀ ਸਾਡੇ ਚੈਨਲ ਤੇ ਫਸਟ ਟਾਈਮ ਆਏ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜਿਵੇਂ ਸਾਡੇ ਵੱਲੋਂ ਸਰਕਾਰੀ ਨੌਕਰੀਆਂ ਦਾ ਕੋਈ ਵੀਡੀਓ ਬਣ ਕੇ ਅਪਲੋਡ ਹੁੰਦਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲਦਾ ਰਹੂਗਾ ਤੁਹਾਡੇ ਫੋਨ ਤੇ, ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਅੱਜ ਦੇ ਨੋਟੀਫਿਕੇਸ਼ਨਸ ਦੀ ਗੱਲ ਕਰਦੇ ਹਾਂ ਜੀ। ਪਹਿਲਾ ਨੋਟੀਫਿਕੇਸ਼ਨ ਹੈ ਜੋ ਕਿ Health and Family Welfare Punjab ਵੱਲੋਂ ਜਾਰੀ ਹੋਇਆ, ਇੰਪੈਨਲਮੈਂਟ ਨੋਟਿਸ ਹੈ ਜੀ। ਮੈਡੀਕਲ ਆਫੀਸਰ ਦੇ ਲਈ ਭਰਤੀ ਇਹਨਾਂ ਵੱਲੋਂ ਜਾਰੀ ਕੀਤੀ ਗਈ ਹੈ ਆਮ ਆਦਮੀ ਕਲੀਨਿਕ ਦੇ ਲਈ, ਜਿਹਦੇ ਲਈ ਇਹਨਾਂ ਵੱਲੋਂ ਇੰਪੈਨਲਮੈਂਟ ਫੀਸ ਹੈ 50 ਰੁਪਏ ਪ੍ਰਤੀ ਪੇਸ਼ੈਂਟ ਲਿਖੀ ਗਈ ਹੈ ਜੀ। ਇਹਦੇ ਲਈ ਵਾਕ ਇਨ ਇੰਟਰਵਿਊ ਰਹੂਗਾ 27/3/2025 ਨੂੰ ਸਵੇਰੇ 10 ਵਜੇ। ਵੈਨਿਊ ਹੈਗਾ ਜੀ ਸਿਵਲ ਸਰਜਨ ਆਫਿਸ ਗੁਰਦਾਸਪੁਰ। ਇਹ ਜੋ ਪੋਸਟਾਂ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਜੋ ਆਮ ਆਦਮੀ ਕਲੀਨਿਕ ਹੈ ਉੱਥੇ ਜਾਰੀ ਕੀਤੀਆਂ ਗਈਆਂ, ਉੱਥੇ ਇਹ ਵੈਕੈਂਟ ਨੇ ਪੋਸਟਾਂ ਤੇ ਉੱਥੇ ਭਰੀਆਂ ਜਾਣਗੀਆਂ ਪੋਸਟਾਂ। ਵਾਕ ਇਨ ਇੰਟਰਵਿਊ ਹੋਊਗਾ ਇਹਨਾਂ ਪੋਸਟਾਂ ਦੇ ਲਈ। ਇੰਟਰਵਿਊ ਦੇ ਸਮੇਂ ਤੁਸੀਂ ਆਪਣੇ ਸਾਰੇ ਦਸਤਾਵੇਜ਼ਾਂ ਨਾਲ ਲੈ ਕੇ ਜਾਣੇ ਆ। ਤਾਂ ਦੂਜਾ ਨੋਟੀਫਿਕੇਸ਼ਨ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਦੂਜਾ ਨੋਟੀਫਿਕੇਸ਼ਨ ਵੀ ਇਹ ਆਮ ਆਦਮੀ ਕਲੀਨਿਕ ਦੇ ਲਈ ਭਰਤੀ ਦਾ ਹੈ ਜੀ। ਮੈਡੀਕਲ ਆਫੀਸਰ ਦੇ ਲਈ ਪੋਸਟਾਂ ਜਾਰੀ ਕੀਤੀਆਂ ਗਈਆਂ। ਇਹਦੇ ਵਿੱਚ ਵੀ ਯੋਗਤਾ ਇਹਦੇ ਲਈ MBBS ਰਹਿਣ ਵਾਲੀ ਹੈ ਜੀ, ਤੇ candidate Medical Council of India, Punjab Medical Council ਨਾਲ ਰਜਿਸਟਰਡ ਹੋਣਾ ਚਾਹੀਦਾ ਜੀ। 10ਵੀਂ ਪੱਧਰ ਤੱਕ ਪੰਜਾਬੀ ਪਾਸ ਕੀਤੀ ਹੋਵੇ। ਏਜ ਲਿਮਿਟ ਇਹਨਾਂ ਪੋਸਟਾਂ ਦੇ ਲਈ 64 ਸਾਲ ਤੱਕ ਲਿਖੀ ਗਈ ਹੈ ਜੀ ਇਹਨਾਂ ਵੱਲੋਂ, ਤੇ ਇਹ ਏਜ ਤੁਹਾਡੀ 1/11/2023 ਤੱਕ ਹੋਣੀ ਚਾਹੀਦੀ ਹੈ ਜੀ। ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਇੰਟਰਵਿਊ ਰੱਖਿਆ ਗਿਆ ਜੀ, ਜੋ ਕਿ ਇਹਨਾਂ ਵੱਲੋਂ ਲਿਖਿਆ ਗਿਆ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ, ਟਾਈਮ ਹੈਗਾ 9 ਤੋਂ ਲੈ ਕੇ 5 ਵਜੇ ਤੱਕ ਸ਼ਾਮ ਦੇ। ਵੈਨਿਊ ਹੈਗਾ ਜੀ ਸਿਵਲ ਸਰਜਨ ਆਫਿਸ SBS ਨਗਰ। ਇੱਥੇ ਤੁਸੀਂ ਪਹੁੰਚਣਾ ਜੀ ਇੰਟਰਵਿਊ ਦੇ ਲਈ, ਤੇ ਮੇਲ ID ਇਹਨਾਂ ਵੱਲੋਂ ਲਿਖੀ ਹੋਈ ਹੈ, ਵੈਬਸਾਈਟ ਵੀ ਲਿਖੀ ਹੋਈ ਹੈ, ਵੈਬਸਾਈਟ ਨੂੰ ਵੀ ਲੌਗਇਨ ਕਰ ਸਕਦੇ ਹੋ। ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਤੁਸੀਂ ਉੱਥੋਂ ਲੈ ਸਕਦੇ ਹੋ। ਨੋਟ ਵੀ ਕਰ ਲਓ, nawanshahr.nic.in, ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰਨਾ ਹੋਰ ਵੇਰਵਿਆਂ ਦੇ ਲਈ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।